ਲਓ ਜੀ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜੀ ਲੁੱਟ ਦੀ ਵਾਰਦਾਤ ਹੋਈ ਸੀ, ਜਿਸ ਲੁੱਟ ਦੀ ਵਾਰਦਾਤ ਦੇ ਵਿੱਚ ਜਿਹੜਾ ਪਿਓ ਪੁੱਤ ਸੀ ਉਹਦੇ ਵਿੱਚੋਂ ਹਮਲਾ ਹੋਇਆ ਸੀ ਗੱਡੀ ਤੇ, ਅਲਟੋ ਕਾਰ ਸੀ, ਅਲਟੋ ਕਾਰ ਦੇ ਉੱਤੇ ਹਮਲਾ ਹੋਇਆ ਸੀ। ਇੰਜ ਲੱਗਦਾ ਸੀ ਜਿਵੇਂ ਲੁੱਟ ਹੋਈ ਹੋਵੇ। ਅੱਜ ਉਸ ਗੁੱਥੀ ਨੂੰ ਜਿਹੜਾ ਕਤਲ ਹੋਇਆ ਸੀ ਉਸ ਮਾਮਲੇ ਦੇ ਵਿੱਚ, ਉਸ ਗੁੱਥੀ ਨੂੰ ਅੱਜ ਪੁਲਿਸ ਨੇ ਸੁਲਝਾ ਲਿਆ ਗਿਆ ਤੇ ਪੁਲਿਸ ਵੱਲੋਂ ਦਾਅਵਾ ਕੀਤਾ ਗਿਆ ਕਿ ਜਿਹੜਾ ਉਹ ਮੁੰਡਾ ਸੀ ਆਪਣੇ ਪਿਓ ਨਾਲ ਕਿਤੇ ਜਾ ਰਿਹਾ ਸੀ, ਉਸੇ ਮੁੰਡੇ ਨੇ ਆਪਣੇ ਹੀ ਪਿਓ ਦਾ ਕਤਲ ਕਰ ਦਿੱਤਾ। ਕਤਲ ਕਿਉਂ ਕੀਤਾ, ਆਪਾਂ ਪੂਰੀ ਜਾਣਕਾਰੀ ਦਿੰਨੇ ਆ। ਤੁਸੀਂ ਦੇਖੋ, ਉਹ ਜਿਹੜਾ ਮੁੰਡਾ ਸੀ ਉਹਨੇ ਕਿਸੇ ਗੇਮ ਦੇ ਵਿੱਚ ਪੱਚੀ ਲੱਖ ਰੁਪਈਆ ਲਾਇਆ ਹੋਇਆ ਸੀ, ਪਰ ਦੇਖੋ ਇਸ ਮੁੰਡੇ ਨੇ ਪੱਚੀ ਲੱਖ ਰੁਪਈਆ ਨਾਲ ਤਾਂ ਗੇਮ ਦੇ ਵਿੱਚ ਹਰਾ ਦਿੱਤਾ ਤੇ ਦੂਜਾ ਵੱਡਾ ਕਾਰਨਾਮਾ ਇਹ ਕੀਤਾ ਕਿ ਆਪਣੇ ਹੀ ਪਿਓ ਨੂੰ ਕਤਲ ਕਰ ਦਿੱਤਾ। ਹੁਣ ਜਿਹੜਾ ਪਿਓ ਸੀ ਉਹਦਾ, ਉਹ ਉਸ ਤੋਂ ਹਿਸਾਬ ਕਿਤਾਬ ਮੰਗਦਾ ਸੀ ਤੇ ਫਿਰ ਉਸ ਦੇ ਪਿਓ ਨੇ ਜਦੋਂ ਆਪਣੇ ਮੁੰਡੇ ਨੂੰ ਕਿਹਾ ਵੀ ਚੱਲ ਆਪਾਂ ਉੱਥੋਂ ਚੰਡੀਗੜ੍ਹੋਂ ਪੈਸਾ ਕਢਵਾ ਕੇ ਲੈ ਕੇ ਆਉਣੇ ਆ, ਨਾਲੇ ਪਤਾ ਲੱਗ ਜੂਗਾ ਵੀ ਕਿੰਨੇ ਪੈਸੇ ਆਪਣੇ ਖਾਤੇ ਵਿੱਚ ਪਏ ਹੋਏ ਨੇ, ਕਿੰਨੇ ਪੈਸੇ ਖਾਤੇ ਵਿੱਚ ਰਹਿ ਚੁੱਕੇ ਨੇ। ਤੇ ਜਦੋਂ ਉਹ ਜਿਹੜਾ ਪਿਓ ਸੀ ਆਪਣੇ ਪੁੱਤ ਨੂੰ ਨਾਲ ਲੈ ਕੇ ਚੰਡੀਗੜ੍ਹ ਜਾਣ ਲੱਗਾ ਤੇ ਉਸ ਮੁੰਡੇ ਨੇ ਪਲੈਨਿੰਗ ਦੇ ਤਹਿਤ ਆਪਣੇ ਪਿਤਾ ਦਾ ਕਤਲ ਕਰ ਦਿੱਤਾ। ਰਸਤੇ ਵਿੱਚ ਹੀ ਉਸ ਨੂੰ ਮਾਰ ਮੁਕਾਇਆ, ਉਸ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕਰ ਦਿੱਤੇ ਤੇ ਉਹ ਜਿਹੜਾ ਪਿਤਾ ਸੀ ਉਹ ਮਾਰਿਆ ਗਿਆ। ਜਿਹੜਾ ਇਹ ਮੁੰਡਾ ਆਪਣੇ ਪਿਓ ਨੂੰ ਮਾਰਨ ਵਾਲਾ, ਇਹਦਾ ਨਾਂ ਪਿਆਰਜੀਤ ਸਿੰਘ ਹੈ ਤੇ ਜਿਹੜਾ ਉਹ ਪਿਤਾ ਮਾਰਿਆ ਗਿਆ, ਇਸ ਲੜਕੇ ਦਾ ਜਿਹੜਾ ਪਿਓ ਆ ਉਹ ਮਾਰਿਆ ਗਿਆ, ਉਹਦਾ ਨਾਂ ਲਖਬੀਰ ਸਿੰਘ ਆ। ਤੁਸੀਂ ਦੇਖੋ ਇਸ ਮੁੰਡੇ ਨੇ ਪਿਓ ਪੁੱਤ ਦੇ ਰਿਸ਼ਤੇ ਨੂੰ ਕਿਵੇਂ ਤਾਰ-ਤਾਰ ਕੀਤਾ। ਹੁਣ ਜੇਕਰ ਇਹਦਾ ਪਿਓ ਹਿਸਾਬ ਕਿਤਾਬ ਮੰਗਦਾ ਸੀ ਤਾਂ ਉਹਨੂੰ ਹਿਸਾਬ ਕਿਤਾਬ ਦੇਣ ਦੀ ਬਜਾਏ ਆਪਣੇ ਹੀ ਪਿਓ ਨੂੰ ਕਤਲ ਕਰ ਦਿੱਤਾ। ਤੁਸੀਂ ਦੇਖੋ ਮਾਰਿਆ ਕਿਉਂ, ਇਸ ਨੀਅਤ ਨਾਲ ਮਾਰਿਆ ਵੀ ਮੇਰੇ ਪਿਓ ਨੇ ਮੇਰੇ ਕੋਲੋਂ ਹਿਸਾਬ ਕਿਤਾਬ ਕਿਉਂ ਮੰਗਿਆ। ਤੁਸੀਂ ਦੇਖੋ ਜਿਹੜਾ ਹੁਣ ਪਿਓ ਸੀਗਾ ਲਖਬੀਰ ਸਿੰਘ, ਉਹ ਆਪਣੇ ਮੁੰਡੇ ਪਿਆਰਜੀਤ ਸਿੰਘ ਤੋਂ ਹਿਸਾਬ ਕਿਤਾਬ ਮੰਗਦਾ ਸੀ। ਉਹ ਕਹਿੰਦਾ ਸੀ ਵੀ ਆਪਾਂ ਚੱਲ ਚੰਡੀਗੜ੍ਹ ਚੱਲੀਏ, ਉੱਥੋਂ ਪੈਸਾ ਕਢਵਾ ਕੇ ਲੈ ਕੇ ਆਈਏ, ਨਾਲੇ ਪਤਾ ਲੱਗੂਗਾ ਵੀ ਕਿੰਨੇ ਪੈਸੇ ਖਾਤੇ ਵਿੱਚ ਰਹਿ ਚੁੱਕੇ ਨੇ। ਪਰ ਉਹਨੂੰ ਹਿਸਾਬ ਕਿਤਾਬ ਦੇਣ ਦੀ ਬਜਾਏ ਉਸ ਮੁੰਡੇ ਪਿਆਰਜੀਤ ਸਿੰਘ ਨੇ ਆਪਣੇ ਪਿਤਾ ਲਖਬੀਰ ਸਿੰਘ ਦਾ ਰਸਤੇ ਦੇ ਵਿੱਚ ਹੀ ਕਤਲ ਕਰ ਦਿੱਤਾ। ਕਤਲ ਵੀ ਇਸ ਪਲੈਨਿੰਗ ਨਾਲ ਕੀਤਾ ਕਿ ਲੋਕਾਂ ਨੂੰ ਇਹ ਲੱਗੇ ਕਿ ਜਿਵੇਂ ਇਹਨਾਂ ਤੇ ਹਮਲਾਵਰਾਂ ਨੇ ਲੁੱਟ ਦੀ ਨੀਅਤ ਨਾਲ ਹਮਲਾ ਕੀਤਾ ਤੇ ਜਿਹਦੇ ਵਿੱਚ ਜਿਹੜਾ ਮੁੰਡਾ ਉਹ ਕਿਸੇ ਤਰ੍ਹਾਂ ਨਾਲ ਜਾਨ ਬਚਾ ਕੇ ਇੱਥੋਂ ਦੌੜ ਗਿਆ, ਪਰ ਜਿਹੜਾ ਉਹਦਾ ਪਿਤਾ ਸੀ ਉਹ ਮਾਰਿਆ ਗਿਆ। ਹਮਲਾਵਰਾਂ ਨੇ ਜਿਹੜਾ ਪਰਸ, ਮੋਬਾਈਲ ਫੋਨ ਜਾਂ ਪੈਸੇ ਸੀ ਉਹ ਖੋਹ ਕੇ ਫਰਾਰ ਹੋ ਗਏ ਤੇ ਉਹਦੇ ਪਿਤਾ ਦਾ ਉਹਨਾਂ ਨੇ ਕਤਲ ਕਰ ਦਿੱਤਾ। ਪਰ ਜਿਹੜੀ ਪੁਲਿਸ ਆ ਉਹਨਾਂ ਨੇ ਜਦੋਂ ਜਾਂਚ ਪੜਤਾਲ ਬਰੀਕੀ ਨਾਲ ਕਰਨੀ ਸ਼ੁਰੂ ਕੀਤੀ ਤਾਂ ਪੁਲਿਸ ਨੂੰ ਪਤਾ ਇਹ ਲੱਗਾ ਕਿ ਇਹ ਜਿਹੜਾ ਮੁੰਡਾ ਸੀ ਇਹਨੇ ਆਪਣੀ ਪੱਕੀ ਵਿਉਂਤਬੰਦੀ ਦੇ ਨਾਲ, ਜਿਹੜੀ ਇਹਨੇ ਪਹਿਲਾਂ ਦਿਮਾਗ ਦੇ ਵਿੱਚ ਸੈੱਟ ਕਰ ਲਈ ਸੀ, ਉਹਦੀ ਵਿਉਂਤਬੰਦੀ ਦੇ ਨਾਲ ਜਿਹੜਾ ਆਪਣੇ ਹੀ ਪਿਓ ਨੂੰ ਕਤਲ ਕਰ ਦਿੱਤਾ। ਤੁਸੀਂ ਦੇਖੋ ਹੁਣ ਅੱਜ ਕੱਲ ਦਾ ਜ਼ਮਾਨਾ ਕਿਹੋ ਜਿਹਾ ਆ ਗਿਆ, ਮਾਂ ਪਿਓ ਧੀਆਂ ਪੁੱਤਾਂ ਨੂੰ ਕਿਵੇਂ ਲਾਡਾਂ ਚਾਵਾਂ ਦੇ ਨਾਲ ਪੜ੍ਹਾਈ ਲਿਖਾਈ ਕਰਾਉਂਦਾ, ਉਹਨਾਂ ਨੂੰ ਪਾਲਦਾ ਸਾਂਭਦਾ, ਉਹਨੂੰ ਹਿਸਾਬ ਕਿਤਾਬ ਨਹੀਂ ਦਿੱਤਾ। ਉਹਨੂੰ ਇਹ ਨਹੀਂ ਕਿਹਾ ਵੀ ਪਾਪਾ ਜੀ ਜਾਂ ਡੈਡੀ ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਆ ਜਾਂ ਮੇਰੇ ਕੋਲੋਂ ਜਿਹੜਾ ਪੈਸਾ ਉਹ ਮੈਂ ਹਰਾ ਚੁੱਕਿਆ। ਤੇ ਇਹ ਗਲਤੀ ਮੰਨਣ ਦੀ ਬਜਾਏ ਉਸ ਮੁੰਡੇ ਨੇ ਆਪਣੇ ਪਿਓ ਲਖਬੀਰ ਸਿੰਘ ਦਾ ਰਸਤੇ ਦੇ ਵਿੱਚ ਪਹਿਲਾਂ ਦੁਆਰਾ ਕੀਤੀ ਪਲੈਨਿੰਗ ਦੇ ਤਹਿਤ ਕਤਲ ਕਰ ਦਿੱਤਾ। ਤੇ ਜਦੋਂ ਅੱਜ ਪੁਲਿਸ ਨੇ ਇਹ ਗੁੱਥੀ ਸੁਲਝਾ ਰਹੀ ਆ ਤੇ ਇਸ ਮੁੰਡੇ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਪੁਲਿਸ ਨੇ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਨੇ ਵੀ ਕਿਵੇਂ ਕਿਵੇਂ ਇਹਨੇ ਪਲੈਨਿੰਗ ਕੀਤੀ ਸੀ, ਕਿਵੇਂ ਕਿਵੇਂ ਇਹਨੇ ਯੋਜਨਾ ਬਣਾਈ ਸੀ, ਕਿਹੜੇ ਹਥਿਆਰ ਦੇ ਨਾਲ ਇਸ ਨੇ ਆਪਣੇ ਪਿਤਾ ਦਾ ਕਤਲ ਕੀਤਾ ਤੇ ਫਿਰ ਉਦੋਂ ਉੱਥੋਂ ਬਾਅਦ ਦੇ ਵਿੱਚ ਭੱਜ ਗਿਆ, ਉੱਥੋਂ ਫਰਾਰ ਹੋ ਗਿਆ। ਹੁਣ ਜਦੋਂ ਪੁਲਿਸ ਨੇ ਦਾਅਵੇ ਕੀਤੇ ਨੇ, ਉਹਨਾਂ ਨੇ ਇਹ ਕਿਹਾ ਕਿ ਇਹ ਮੁੰਡੇ ਨੇ ਇਕੱਲੇ ਨੇ ਪਲੈਨਿੰਗ ਕੀਤੀ ਸੀ, ਹੋਰ ਇਸ ਦੇ ਨਾਲ ਕੋਈ ਬੰਦਾ ਨਹੀਂ ਸੀ, ਇਕੱਲੇ ਨੇ ਪਲੈਨਿੰਗ ਕਰਕੇ ਆਪਣੇ ਪਿਤਾ ਦਾ ਰਸਤੇ ਦੇ ਵਿੱਚ ਹੀ ਕਤਲ ਕਰ ਦਿੱਤਾ। ਦੇਖੋ ਹੁਣ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਸਮਾਜ ਆ ਕਿੱਧਰ ਨੂੰ ਜਾ ਰਿਹਾ, ਜਿਹੜੀ ਨਵੀਂ ਪੀੜ੍ਹੀ ਆ ਇਹ ਕਿੱਧਰ ਨੂੰ ਜਾ ਰਹੀ ਆ। ਤੁਸੀਂ ਦੇਖੋ ਫੋਨਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਗੇਮਾਂ ਚੱਲਦੀਆਂ ਨੇ, ਇਹ ਵੀ ਇੱਕ ਤਰ੍ਹਾਂ ਦੇ ਨਾਲ ਜੂਆ ਹੀ ਆ। ਦੇਖੋ ਹੁਣ ਜ਼ਮਾਨਾ ਕਿਹੋ ਜਿਹਾ ਆ ਗਿਆ, ਕਿਹੋ ਜਿਹਾ ਸਮਾਂ ਆ ਚੁੱਕਾ, ਜਿਹੜੀ ਨੌਜਵਾਨ ਪੀੜ੍ਹੀ ਆ ਕਿੱਧਰਲੇ ਪਾਸੇ ਜਾ ਰਹੀ ਆ। ਇੱਕ ਘਟਨਾ ਮੈਂ ਤੁਹਾਨੂੰ ਹੋਰ ਦੱਸਦਾ ਕਿ ਇੱਕ ਮੁੰਡਾ ਸੀ, ਵੀਹ ਪੱਚੀ ਸਾਲ ਦੀ ਉਹਦੀ ਉਮਰ ਸੀ, ਉਹ ਫੋਨ ਤੇ ਗੇਮ ਖੇਡਦਾ ਹੁੰਦਾ ਸੀ ਤੇ ਉਸਨੇ ਕੀ ਕੀਤਾ ਵੀ ਗੇਮ ਖੇਡਦਿਆਂ ਖੇਡਦਿਆਂ ਉਹਨੇ ਦਸ ਲੱਖ ਰੁਪਏ ਦੇ ਹਥਿਆਰ ਖਰੀਦ ਲਏ ਤੇ ਜਿਹੜਾ ਉਹਦੇ ਪਿਤਾ ਦਾ ਖਾਤਾ ਸੀ ਉਹਦੇ ਵਿੱਚੋਂ ਜਦੋਂ ਦਸ ਲੱਖ ਰੁਪਈਆ ਕੱਟਿਆ ਗਿਆ ਤੇ ਜਿਹੜਾ ਪਿਤਾ ਸੀ ਉਹ ਭੱਜਿਆ ਭੱਜਿਆ ਬੈਂਕ ਗਿਆ। ਉੱਥੇ ਜਾ ਕੇ ਜਦੋਂ ਉਹਨੇ ਪਤਾ ਕੀਤਾ ਵੀ ਮੇਰੇ ਖਾਤੇ ਦੇ ਵਿੱਚੋਂ ਦਸ ਲੱਖ ਰੁਪਈਆ ਗਾਇਬ ਹੋ ਚੁੱਕਾ, ਕੱਟਿਆ ਜਾ ਚੁੱਕਾ ਹੈ, ਤੇ ਜਦੋਂ ਬੈਂਕ ਵਾਲਿਆਂ ਨੇ ਖਾਤੇ ਦੀ ਛਾਣਬੀਣ ਕੀਤੀ, ਉਹਨਾਂ ਕਿਹਾ ਵੀ ਤੁਸੀਂ ਹਥਿਆਰ ਖਰੀਦੇ ਨੇ। ਦੇਖੋ ਕਿੱਡੀ ਹਾਸੋਹੀਣੀ ਗੱਲ ਆ। ਤੇ ਉਹ ਕਹਿੰਦੇ ਹਥਿਆਰ ਖਰੀਦੇ ਨੇ। ਉਹ ਜਿਹੜਾ ਬੰਦਾ ਸੀ, ਉਸ ਮੁੰਡੇ ਦਾ ਪਿਤਾ ਸੀ, ਉਹ ਕਹਿੰਦਾ ਅਸੀਂ ਕਿੱਥੋਂ ਹਥਿਆਰ ਖਰੀਦ ਲਏ, ਅਸੀਂ ਤਾਂ ਸ਼ਰੀਫ ਬੰਦੇ ਹਾਂ, ਅਸੀਂ ਹਥਿਆਰ ਕਰਨੇ ਕੀ। ਉਹ ਕਹਿੰਦੇ ਕਿ ਤੁਹਾਡੇ ਖਾਤੇ ਦੇ ਵਿੱਚੋਂ ਆਨਲਾਈਨ ਪੈਸੇ ਕੱਟੇ ਗਏ ਨੇ, ਆਨਲਾਈਨ ਤੁਸੀਂ ਕੋਈ ਗੇਮ ਖੇਡੀ, ਉਹਦੇ ਵਿੱਚ ਹਥਿਆਰ ਖਰੀਦੇ ਨੇ। ਦੇਖੋ ਨਾ ਉਸ ਬੰਦੇ ਦੇ ਕੋਲੇ ਹਥਿਆਰ ਆਏ, ਸਿਰਫ ਆਨਲਾਈਨ ਮੁੰਡੇ ਦੇ ਗੇਮ ਖੇਡਣ ਦੇ ਨਾਲ ਦਸ ਲੱਖ ਰੁਪਈਆ ਸੀ ਜਿਹੜਾ ਉਹਦੇ ਪਿਤਾ ਦੇ ਖਾਤੇ ਦੇ ਵਿੱਚੋਂ ਕੱਟਿਆ ਗਿਆ। ਦੇਖੋ ਪਤਾ ਨਹੀਂ ਕਿਵੇਂ ਤਿਲ ਤਿਲ ਕਰਕੇ ਉਸ ਬੰਦੇ ਨੇ ਕਮਾਈ ਕੀਤੀ ਸੀ, ਆਪਣੇ ਖਾਤੇ ਦੇ ਵਿੱਚ ਦਸ ਲੱਖ ਰੁਪਈਆ ਜਮ੍ਹਾਂ ਕੀਤਾ ਸੀ, ਪਰ ਮੁੰਡੇ ਨੇ ਆਨਲਾਈਨ ਗੇਮਾਂ ਖੇਡ ਕੇ ਹਥਿਆਰ ਖਰੀਦੇ ਤੇ ਉਹਦੇ ਖਾਤੇ ਦੇ ਵਿੱਚੋਂ ਦਸ ਲੱਖ ਰੁਪਈਆ ਕੱਟਿਆ ਗਿਆ। ਜਦੋਂ ਉਸ ਬੰਦੇ ਨੇ ਬੈਂਕ ਜਾ ਕੇ ਪਤਾ ਕੀਤਾ ਵੀ ਮੇਰੇ ਖਾਤੇ ਵਿੱਚੋਂ ਦਸ ਲੱਖ ਰੁਪਈਆ ਉੱਡ ਚੁੱਕਾ ਹੈ, ਗਾਇਬ ਹੋ ਚੁੱਕਾ ਹੈ, ਤੇ ਬੈਂਕ ਵਾਲਿਆਂ ਨੇ ਉਸ ਵਿਅਕਤੀ ਨੂੰ ਦੱਸਿਆ ਕਿ ਤੁਸੀਂ ਹਥਿਆਰ ਖਰੀਦੇ ਨੇ। ਉਹ ਬੰਦਾ ਦੰਗ ਰਹਿ ਗਿਆ ਵੀ ਅਸੀਂ ਹਥਿਆਰ ਕਿੱਥੋਂ ਖਰੀਦ ਲਏ, ਅਸੀਂ ਸ਼ਰੀਫ ਬੰਦੇ ਆ। ਉਹ ਕਹਿੰਦੇ ਵੀ ਤੁਸੀਂ ਆਨਲਾਈਨ ਕੋਈ ਗੇਮ ਖੇਡ ਕੇ ਹਥਿਆਰ ਖਰੀਦੇ ਨੇ ਤੇ ਫਿਰ ਜਾ ਕੇ ਉਸ ਵਿਅਕਤੀ ਨੂੰ ਪਤਾ ਲੱਗਾ ਵੀ ਮੇਰੇ ਮੁੰਡੇ ਨੇ ਤਾਂ ਗੇਮ ਖੇਡ ਕੇ ਮੇਰੀ ਸਾਰੀ ਜ਼ਿੰਦਗੀ ਦੀ ਕੀਤੀ ਕਮਾਈ ਨੂੰ ਉਜਾੜ ਕੇ ਰੱਖ ਦਿੱਤਾ। ਤੁਸੀਂ ਦੇਖੋ, ਇਸੇ ਤਰ੍ਹਾਂ ਨਾਲ ਇਸ ਮੁੰਡੇ ਨੇ ਕੀਤਾ। ਜਿਹੜੀਆਂ ਤੁਸੀਂ ਆ ਤਸਵੀਰਾਂ ਦੇਖ ਰਹੇ ਹੋ, ਆਹ ਤਸਵੀਰ ਤੁਸੀਂ ਧਿਆਨ ਨਾਲ ਦੇਖੋ। ਇਸ ਮੁੰਡੇ ਨੇ ਆਪਣੇ ਪਿਤਾ ਦੀ ਕਮਾਈ ਸੀ ਜਿਹੜੀ ਪੱਚੀ ਲੱਖ ਰੁਪਈਆ, ਉਹ ਗੇਮ ਦੇ ਵਿੱਚ ਹਰਾ ਦਿੱਤੀ, ਜਿਹੜਾ ਇੱਕ ਤਰ੍ਹਾਂ ਨਾਲ ਜੂਆ ਸੀ, ਜੂਏ ਦੇ ਵਿੱਚ ਹਰਾ ਦਿੱਤੀ। ਦੇਖੋ ਇਹ ਦੇਖੋ ਇੱਕ ਤਾਂ ਇਸ ਮੁੰਡੇ ਨੇ ਆਪਣੇ ਪਿਤਾ ਦੀ ਕਮਾਈ ਨੂੰ ਖੋਰਾ ਲਾਇਆ, ਜਿਹੜਾ ਪੱਚੀ ਲੱਖ ਰੁਪਈਆ ਸੀ ਆਪਣੇ ਪਿਤਾ ਦਾ, ਉਹ ਗੇਮ ਦੇ ਵਿੱਚ ਹਰਾ ਦਿੱਤਾ। ਇੱਕ ਤਰ੍ਹਾਂ ਨਾਲ ਇਹ ਵੀ ਜੂਆ ਹੀ ਆ, ਜੂਏ ਦੇ ਵਿੱਚ ਪੱਚੀ ਲੱਖ ਰੁਪਈਆ ਹਾਰ ਗਿਆ। ਤੇ ਜਦੋਂ ਹੁਣ ਇਹਦਾ ਪਿਤਾ ਹਿਸਾਬ ਕਿਤਾਬ ਮੰਗਦਾ ਸੀ, ਉਹ ਕਹਿੰਦਾ ਸੀ ਕਿ ਪੁੱਤਰ ਮੈਨੂੰ ਹਿਸਾਬ ਕਿਤਾਬ ਦੇ, ਆਪਾਂ ਖਾਤੇ ਵਿੱਚੋਂ ਪੈਸੇ ਕਢਵਾਉਣ ਜਾਂਦੇ ਆ ਚੰਡੀਗੜ੍ਹ। ਤੇ ਜਿਹੜੀ ਤੁਸੀਂ ਅਲਟੋ ਗੱਡੀ ਵੀ ਦੇਖ ਰਹੇ ਹੋ, ਇਸ ਗੱਡੀ ਦੇ ਵਿੱਚ ਆਪਣੇ ਹੀ ਪਿਤਾ ਦਾ ਉਹਨੇ ਕਤਲ ਕਰ ਦਿੱਤਾ। ਕਤਲ ਇਸ ਤਰੀਕੇ ਨਾਲ ਕੀਤਾ ਵੀ ਪੁਲਿਸ ਵੀ ਦੰਗ ਰਹਿ ਗਈ। ਫਿਰ ਜਦੋਂ ਪੁਲਿਸ ਨੇ ਆਪਣੀਆਂ ਬਹੁਤ ਤਕਨੀਕਾਂ ਦਾ ਇਸਤੇਮਾਲ ਕੀਤਾ ਜਾਂ ਜਿਹੜੀਆਂ ਪੁਲਿਸ ਕੋਲੇ ਨਵੀਆਂ ਤਕਨੀਕਾਂ ਆਈਆਂ ਨੇ ਉਹਨਾਂ ਦੀ ਵਰਤੋਂ ਕੀਤੀ, ਤੇ ਫਿਰ ਪਤਾ ਲੱਗਾ ਵੀ ਇਸੇ ਮੁੰਡੇ ਨੇ ਹੀ ਆਪਣੇ ਪਿਤਾ ਦਾ ਕਤਲ ਕੀਤਾ ਤੇ ਉੱਥੋਂ ਫਰਾਰ ਹੋ ਗਿਆ ਸੀ। ਹੁਣ ਇਹ ਜਦੋਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਚੁੱਕਾ ਹੈ, ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ। ਦੇਖੋ ਕਿਵੇਂ ਅੱਜ ਕੱਲ ਦੇ ਜਿਹੜੀ ਨਵੀਂ ਜਨਰੇਸ਼ਨ ਆ ਜਾਂ ਜਿਹੜੇ ਨਵੇਂ ਮੁੰਡੇ ਨੇ, ਉਹ ਰਿਸ਼ਤਿਆਂ ਨੂੰ ਤਾਰ-ਤਾਰ ਕਰਦੇ ਪਏ ਨੇ। ਗੇਮਾਂ ਦੇ ਵਿੱਚ ਇੰਨੇ ਜ਼ਿਆਦਾ ਉਹਨਾਂ ਦੇ ਜਿਹੜੇ ਦਿਮਾਗ ਨੇ ਉਹ ਗਰਸੇ ਜਾ ਚੁੱਕੇ ਨੇ ਕਿ ਉਹਨਾਂ ਨੂੰ ਹੁਣ ਇਹ ਪਤਾ ਨਹੀਂ ਲੱਗਦਾ ਵੀ ਅਸੀਂ ਰਿਸ਼ਤੇ ਰੱਖੀਏ ਜਾਂ ਗੇਮਾਂ ਰੱਖੀਏ। ਜਿਹੜੀ ਸਰਕਾਰ ਆ, ਸਰਕਾਰ ਨੂੰ ਵੀ ਇਹਨਾਂ ਗੇਮਾਂ ਤੇ ਪਾਬੰਦੀ ਲਾਉਣੀ ਚਾਹੀਦੀ ਆ ਜਾਂ ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਦੇਖੋ, ਵੱਡੀਆਂ ਵਾਰਦਾਤਾਂ ਇਹਨਾਂ ਗੇਮਾਂ ਕਰਕੇ ਹੀ ਹੋ ਰਹੀਆਂ ਨੇ। ਜਿਹੜੀ ਅੱਜ ਕੱਲ ਦੀ ਨਵੀਂ ਜਨਰੇਸ਼ਨ ਆ, ਉਹਨਾਂ ਦਾ ਨਾ ਤਾਂ ਮਨ ਪੜ੍ਹਾਈ ਵਿੱਚ ਲੱਗਦਾ ਤੇ ਨਾ ਉਹਨਾਂ ਦਾ ਮਨ ਆਪਣੇ ਮਾਂ-ਪਿਓ ਦੀਆਂ ਕਹਿ ਕਹੀਆਂ ਹੋਈਆਂ ਗੱਲਾਂ ਦੇ ਵਿੱਚ ਲੱਗਦਾ। ਸਿਰਫ ਉਹਨਾਂ ਨੂੰ ਇਹੀ ਹੁੰਦਾ ਕਿ ਅਸੀਂ ਗੇਮ ਖੇਡ ਕੇ ਪਤਾ ਨਹੀਂ ਕੀ ਬਣ ਜਾਣਾ, ਕੀ ਸ- ਅਸੀਂ ਸਵਾਰ ਲੈਣਾ। ਇਸੇ ਖਬਰ ਦੇ ਨਾਲ ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ ਦੇਖ ਰਹੇ ਹੋ ਤਰਕ ਦੀ ਸ਼ਾਨ ਤੇ। ਬਹੁਤ ਮਿਹਰਬਾਨੀ।